ਪੰਜਾਬ ਦੇ ਵਿੱਚ ਨਸ਼ੇ ਦਾ ਵੱਧਦਾ ਰੁਝਾਨ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਨਸ਼ੇੜੀਆਂ ਨੇ ਸਰਕਾਰੀ ਹਸਪਤਾਲ ਦੀ ਇਮਾਰਤ ਨੂੰ ਹੀ ਆਪਣੇ ਨਸ਼ੇ ਕਰਨ ਦਾ ਅੱਡਾ ਬਣਾ ਲਿਆ। ਕੂੰਮਕਲਾਂ ਵਿਖੇ ਸਰਕਾਰੀ ਹਸਪਤਾਲ ਦੀ ਪੁਰਾਣੀ ਇਮਾਰਤ ਬੰਦ ਪਈ ਹੈ, ਜਦਕਿ ਉਸ ਦੇ ਬਿਲਕੁਲ ਸਾਹਮਣੇ ਹੀ ਨਵਾਂ ਤੇ ਵਿਸ਼ਾਲ ਇਮਾਰਤ ਬਣਾ ਕੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ। ਉੱਥੇ ਹੀ ਕੂੰਮਕਲਾਂ ਹਸਪਤਾਲ ਦੀ ਪੁਰਾਣੀ ਇਮਾਰਤ ਅੰਦਰ ਜਾ ਕੇ ਦੇਖਿਆ ਜਾਂਦਾ ਹੈ ਤਾਂ ਉੱਥੇ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ, ਕਿਉਂਕਿ ਇਮਾਰਤ ਦੇ ਅੰਦਰ ਬਣੇ ਕਮਰਿਆਂ ਦੇ ਵਿੱਚ ਸਰਕਾਰੀ ਬੈੱਡ, ਜਿੱਥੇ ਕਿ ਮਰੀਜ਼ਾਂ ਦਾ ਇਲਾਜ ਹੁੰਦਾ ਸੀ, ਉੱਥੇ ਨਸ਼ੇੜੀ ਨਸ਼ਾ ਕਰਕੇ ਜਾਂਦੇ ਨੇ। ਸਰਕਾਰੀ ਹਸਪਤਾਲ ਦੇ ਇਸ ਬੈੱਡ ਤੇ ਨਸ਼ਿਆਂ ਦੇ ਲਈ ਵਰਤਿਆ ਜਾਣ ਵਾਲਾ ਪੇਪਰ ਰੋਲ, ਲਾਈਟਰ ਅਤੇ ਹੋਰ ਸਮਾਨ ਬਿਖਰਿਆ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਨੂੰ ਕਿ ਨਸ਼ੇੜੀ ਵਰਤਣ ਤੋਂ ਬਾਅਦ ਇੱਥੇ ਹੀ ਸੁੱਟ ਜਾਂਦੇ ਨੇ। ਹੋਰ ਤਾਂ ਹੋਰ ਇਸ ਇਮਾਰਤ ਦੇ ਨੇੜੇ ਸ਼ਰਾਬ ਦੀਆਂ ਬੋਤਲਾਂ, ਸੋਡੇ ਦੀਆਂ ਖਾਲੀ ਬੋਤਲਾਂ ਤੋਂ ਇਲਾਵਾ ਨਸ਼ਿਆਂ ਤੋਂ ਬਾਅਦ ਜੋ ਨੌਜਵਾਨ ਐਨਰਜੀ ਡਰਿੰਕ ਪੀਂਦੇ ਨੇ, ਉਹਨਾਂ ਦੀਆਂ ਖਾਲੀ ਬੋਤਲਾਂ ਵੀ ਦਿਖਾਈ ਦੇ ਰਹੀਆਂ ਨੇ। ਇਹ ਸਰਕਾਰੀ ਇਮਾਰਤ ਨੂੰ ਨਸ਼ੇੜੀਆਂ ਦੇ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਵਰਤਿਆ ਜਾ ਰਿਹਾ ਹੈ, ਕਿਉਂਕਿ ਕਿਸੇ ਨੂੰ ਕਦੇ ਸ਼ੱਕ ਵੀ ਨਹੀਂ ਪਵੇਗਾ ਕਿ ਸਰਕਾਰੀ ਇਮਾਰਤ ਦੇ ਵਿੱਚ ਨਸ਼ਾ ਕੀਤਾ ਜਾ ਰਿਹਾ ਹੈ। ਕੂੰਮਕਲਾਂ ਸਰਕਾਰੀ ਹਸਪਤਾਲ ਦੀ ਇਮਾਰਤ ਦੇ ਵਿੱਚ ਨਸ਼ੇੜੀਆਂ ਨੂੰ ਨਸ਼ਿਆਂ ਦੇ ਲਈ ਵਰਤਣਾ ਸਿਹਤ ਵਿਭਾਗ ਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਉਹਨਾਂ ਨੂੰ ਭਨਕ ਨਹੀਂ ਲੱਗੀ ਕਿ ਇਸ ਇਮਾਰਤ ਨੂੰ ਨਸ਼ੇ ਦਾ ਅੱਡਾ ਬਣਾ ਲਿਆ ਗਿਆ। ਕੂੰਮਕਲਾਂ ਨੇੜੇ ਹੀ ਨਸ਼ਿਆਂ ਦੀ ਰਾਜਧਾਨੀ ਵਜੋਂ ਜਾਣੇ ਜਾਂਦੇ ਪਿੰਡ ਚੌਂਤਾ ਤੋਂ ਸਪਲਾਈ ਹੁੰਦੇ ਨਸ਼ੇ ਨੇ ਕਈ ਘਰਾਂ ਦੇ ਚਿਰਾਗ ਬੁਝਾ ਦਿੱਤੇ ਅਤੇ ਹੁਣ ਤੱਕ ਇਸ ਇਲਾਕੇ ਦੇ ਕਈ ਨੌਜਵਾਨ ਨਸ਼ੇ ਦੀ ਓਵਰਡੋਜ਼ ਦੇ ਨਾਲ ਮਰ ਚੁੱਕੇ ਨੇ। ਬੇਸ਼ੱਕ ਪੁਲਿਸ ਤੇ ਸਰਕਾਰ ਨਸ਼ਿਆਂ ਨੂੰ ਨੱਥ ਪਾਉਣ ਦੇ ਦਾਅਵੇ ਕਰਦੀ ਹੈ, ਪਰ ਸਰਕਾਰੀ ਇਮਾਰਤ ਦੇ ਵਿੱਚ ਚੱਲ ਰਿਹਾ ਨਸ਼ਿਆਂ ਦਾ ਅੱਡਾ ਇਸ ਗੱਲ ਦਾ ਸੰਕੇਤ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਅਜੇ ਵੀ ਸਿਖਰਾਂ ਤੇ ਹੈ।
ਕਿੱਥੇ ਰਹਿਣਾ, ਕਿਹੜਾ ਪਿੰਡ ਤੇਰਾ?
ਮੇਰਾ ਪਿੰਡ ਘੁਬਾਇਤ ਆ ਜੀ।
ਕਮਾਇਤ। ਇੱਥੇ ਕੀ ਹੈ? ਇਹ ਕਿਹੜੀ ਬਿਲਡਿੰਗ ਹੈ ਇਹ?
ਇਹ ਹਸਪਤਾਲ ਦੀ ਬਿਲਡਿੰਗ ਹੈ ਜੀ ਕੂੰਮਕਲਾਂ ਦੀ।
ਤੂੰ ਇੱਥੇ ਕੀ ਕਰ ਰਿਹਾ ਸੀਗਾ?
ਮੈਂ ਤਾਂ ਹੀ ਆਇਆ ਸੀ, ਮੈਂ ਦੋ ਜਣੇ ਦੇਖੇ ਸੀ ਇੱਥੇ ਆਉਂਦੇ ਸੀ।
ਹਾਂ।
ਇਹ ਟਿਊਬ ਤੇ ਲਾਉਣਾ ਸੀਗਾ, ਅਸੀਂ ਜਦੋਂ ਦੇਖਿਆ ਅੰਦਰ ਵੜ ਗਏ, ਅਸੀਂ ਅੰਦਰ ਵੜ ਕੇ ਦੋਨੇ ਜਣੇ ਦੇਖ ਕੇ ਗਾਹਾਂ ਭੱਜ ਗਏ ਜੀ ਇੱਧਰਲੇ ਪਾਸੇ। ਆਹ ਕੰਧ ਟੱਪ ਗਈ ਇੱਧਰਲੇ ਪਾਸੇ, ਗੇਟ ਖੁੱਲਾ ਜੀ ਇੱਧਰਲੇ ਪਾਸੇ।
ਤੇ ਲਾਈਟਰ ਤੇ ਆ ਕਿਹਦੇ ਪਏ ਆ?
ਇਹ ਇੱਥੇ ਵਿੱਚ ਪਹਿਲਾਂ ਹੀ ਪਏ ਆ ਜੀ ਇੱਥੇ।
ਲਾਈਟਰ ਜਿਹੜਾ ਪੇਪਰ ਰੋਲ ਸਾਰਾ ਕੁਝ।
ਬਾ- ਇੱਥੇ ਪਹਿਲਾਂ ਹੀ ਪਏ, ਪਹਿਲਾਂ ਹੀ ਪਏ ਜੀ ਇੱਥੇ ਪਹਿਲਾਂ। ਬਹੁਤ ਕੁਛ ਆ ਜੀ, ਬਹੁਤ ਕੁਛ ਇੱਥੇ ਦੇਖ ਲਓ ਜੀ, ਇੱਥੇ ਗੇਟ ਖੁੱਲੇ ਹੀ ਪਏ ਆ, ਜਿਵੇਂ ਜੋ ਮਰਜ਼ੀ ਇੱਥੇ ਗੇਟ ਖੁੱਲੇ ਪਏ।
ਇਹ ਸਰਕਾਰੀ ਕੂੰਮਕਲਾਂ ਦੀ ਬਿਲਡਿੰਗ ਨਹੀਂ ਹੈਗੀ ਸਰਕਾਰ ਦੀ ਹਸਪਤਾਲ ਦੀ?
ਹਾਂਜੀ ਹਾਂਜੀ, ਸਰਕਾਰੀ, ਹਾਂ ਸਰਕਾਰੀ ਬਿਲਡਿੰਗ ਆ ਜੀ।
ਇੱਥੇ ਹੀ ਨਸ਼ਾ ਚੱਲੀ ਜਾਂਦਾ ਵਾ?
ਉਹ ਇੱਥੇ ਹੀ ਚੱਲੀ ਜਾਂਦਾ, ਇੱਥੇ ਹੀ ਚੱਲੀ। ਗਿੱਟੇ ਲਾਉਣੀ ਸੀ ਦਵਾਈ ਇਹ ਤਾਂ ਉੱਥੇ।
ਅੱਛਾ, ਤੁਸੀਂ ਜਾਣੀ ਕਿ ਖੁੱਲਾ ਕਮਰਾ ਦੇਖ ਕੇ ਉਹ ਬੈੱਡ ਤੇ ਬੈਠ ਗਏ,
ਨਹੀਂ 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 ਬੈਠੇ ਕਾਹਨੂੰ, ਅਸੀਂ ਤਾਂ ਦੋ ਜਣੇ ਦੇਖ ਕੇ ਆ ਗਏ ਜੀ ਉੱਥੇ, ਦੋ ਜਣੇ ਦੇਖ ਕੇ ਆ ਗਏ, ਉਹ ਸਾਲੇ ਭੱਜ ਗਏ ਗਾਹਾਂ। ਅਸੀਂ ਉਹ ਹਾਂ ਉੱਥੇ ਪੀ ਰਹੇ ਸੀ ਉੱਥੇ ਜੀ,
ਜਿਹੜੇ ਉਹ ਪੀ ਰਹੇ ਸੀ ਚਿੱਟਾ।
ਦੋ ਜਣੇ ਸੀਗੇ ਜੀ,
ਦੋ ਜਣੇ ਸੀਗੇ, ਭੱਜ ਗਏ ਉਹ
ਉਹ
ਉਹ ਭੱਜ ਗਏ ਕੰਧ ਟੱਪ ਕੇ।
ਸਾਨੂੰ ਦੇਖ ਕੇ। ਅਸੀਂ ਨਹੀਂ ਦੇਖੇ ਨਹੀਂ, ਪਤਾ ਨਹੀਂ ਪਛਾਣ ਨਹੀਂ।
ਬੰਦੇ ਜਾਣਦੇ ਦੋ ਜਿਹੜੇ ਭੱਜੇ ਆ?
ਇਹ ਪਿੱਛੇ ਗੱਲ, ਅਸੀਂ ਤਾਂ ਪਿੱਛੇ ਆਏ ਸੀ, ਅਸੀਂ ਪਰਲੇ ਪਾਸੇ ਅਸੀਂ ਮੈਂ ਦੇਖਦਾ ਹੀ ਸੀਗਾ।
ਸਾਡੇ ਕੋਲ ਮੋਟਰਸਾਈਕਲ ਸੀਗਾ, ਉਹ ਤੁਰ ਕੇ ਸੀਗੇ ਜੀ।
ਅਸੀਂ ਮੋਟਰਾਂ ਦੇ ਮਗਰ ਆਏ ਸੀਗੇ, ਉਹ ਤੁਰ ਕੇ ਸੀ, ਤੁਰ ਕੇ ਇੱਧਰਲੇ ਪਾਸੇ ਆ ਗੇਟ ਖੁੱਲਾ ਜੀ ਇੱਧਰਲੇ ਪਾਸੇ।
ਹੋਰ ਕਿੱਥੇ ਕਿ ਪਿਆ ਵਾ?
ਤੁਹਾਨੂੰ ਡਰ ਨਹੀਂ ਲੱਗਾ ਉਧਰ ਕੀ ਪ੍ਰੋਗਰਾਮ, ਉਧਰ ਨਸ਼ੇ ਦਾ ਅੱਡਾ ਬਣਾਇਆ ਪਿਆ ਉਧਰ?
ਸਰ, ਉਹਦੇ ਬਾਰੇ ਮੈਨੂੰ ਨਹੀਂ ਪਤਾ ਜੀ।
ਤੁਸੀਂ ਗਏ ਨਹੀਂ ਉਧਰ ਕਿ ਦੇਖਿਆ ਨਹੀਂ ਹੈਗਾ?
ਮੈਨੂੰ ਸਰ ਇਹਦੇ ਬਾਰੇ ਕੁਛ ਨਹੀਂ ਪਤਾ।
ਚੌਂਕੀਦਾਰ ਹੈ ਨਹੀਂ ਇੱਥੇ ਕੋਈ ਵੀ?
ਨਹੀਂ ਸਰ, ਚੌਂਕੀਦਾਰ ਨਹੀਂ ਹੈਗਾ।
ਰਾਤ ਨੂੰ ਕੋਈ ਦੇਖ ਰੇਖ ਨਹੀਂ ਕਰਦਾ, ਲੋਕ ਆਉਂਦਾ ਕੋਈ ਆਉਂਦਾ ਇੱਥੇ?
ਕਲਾਸ ਪੂਰੀ ਹੁੰਦੀ ਇੱਥੇ, ਐਮਰਜੈਂਸੀ 'ਚ ਡਿਊਟੀ ਹੁੰਦੀ ਹੈ ਜੀ।
ਬਸ ਥੋੜ੍ਹੀ ਐਮਰਜੈਂਸੀ। ਉਹ ਤਾਂ ਪੁਰਾਣੀ ਇਮਾਰਤ ਵੱਲ ਕੋਈ ਨਹੀਂ ਜਾਂਦਾ ਹੈਗਾ?
ਉੱਥੇ ਕੀ ਹੁੰਦਾ, ਕੀ ਨਹੀਂ ਹੁੰਦਾ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ।
ਉਹ ਖਾਲੀ ਪਈ ਸੀਗੀ ਸਰ ਉਹ।
ਉਹ ਤਾਂ ਖਾਲੀ ਪਈ ਹੈ। ਕ- ਉੱਥੇ ਸੀ ਪੇਪਰ ਰੋਲ, ਸਿਲਵਰ ਲਾਈਟਰ, ਨਸ਼ੇੜੀਆਂ ਦਾ ਸਾਰਾ ਅੱਡਾ ਬਣਿਆ ਪਿਆ ਉੱਥੇ, ਸ਼ਰਾਬ ਦੀਆਂ ਬੋਤਲਾਂ, ਸਭ ਕੁਝ ਬਣਿਆ ਪਿਆ।
ਮੈਂ ਗਿਆ, ਮੈਂ ਦੋ ਜਣੇ ਭੱਜ ਗਏ, ਮੈਂ ਪਹਿਲਾਂ ਆ ਗਿਆ ਦੋ ਮਿੰਟ, ਇਹ ਬਾਅਦ ਬਾਈ ਨੇ ਦੋ ਬਾਰ।
ਤੁਸੀਂ ਦੇਖਿਆ ਨਹੀਂ ਕਦੇ ਨਸ਼ੇੜੀ ਆਉਂਦੇ ਇੱਧਰ? ਨਸ਼ੇੜੀ ਆਉਂਦੇ ਦੇਖੇ ਨਹੀਂ ਤਾਂ ਕਦੇ?
ਪਤਾ ਨਹੀਂ ਜੀ
ਹਾਂਜੀ।
ਉਹਦੇ ਬਾਰੇ ਸਰ ਮੈਨੂੰ ਨਹੀਂ ਪਤਾ, ਉੱਧਰ ਸਿਸਟਰ ਬੈਠੇ, ਉਹਨਾਂ ਨਾਲ ਗੱਲ ਕਰ ਲਓ।
ਤੁਸੀਂ ਇੱਥੇ ਤੁ- ਤੁਸੀਂ ਤੁਹਾਡੀ ਡਿਊਟੀ ਹੈ ਮੈਡਮ, ਤੁਸੀਂ ਤਾਂ ਨਰਸ ਦੀ ਡਿਊਟੀ ਆ, ਤੁਸੀਂ ਤਾਂ ਆਪਣੀ ਡਿਊਟੀ ਕਰਨੀ ਆ ਤੇ ਮਰੀਜ਼ਾਂ ਦਾ ਦੇਖਭਾਲ ਰੱਖਣਾ। ਜਿਹੜੀ ਉਹ ਪੁਰਾਣੀ ਉਧਰ ਬਿਲਡਿੰਗ ਬੰਦ ਪਈ ਆ, ਉੱਥੇ ਕੀ ਹੁੰਦਾ, ਕੁਛ ਨਹੀਂ ਹੁੰਦਾ, ਪਤਾ ਨਹੀਂ?
ਉਹਦੇ ਬਾਰੇ ਨਹੀਂ ਮੈਨੂੰ ਕੁਝ ਪਤਾ। ਸਾਨੂੰ ਨਹੀਂ ਪਤਾ ਜੀ, ਨਾ ਅਸੀਂ ਇੱਥੇ ਸਕੂਟਰੀ ਖੜਾਈ ਦੀ, ਆ ਕੇ ਆਪਣਾ ਇੱਧਰ ਆ ਜਾਈਦਾ।
ਅੱਛਾ, ਉਧਰ ਕੌਣ ਦੇਖ ਰੇਖ ਕਰਦਾ ਫਿਰ ਪੁਰਾਣੀ ਬਿਲਡਿੰਗ ਦੀ?
ਸਾਨੂੰ ਨਹੀਂ ਪਤਾ।
ਕੋਈ ਦੇਖ ਕੋਈ ਨਹੀਂ ਪਤਾ ਕੌਣ ਦੇਖ ਰੇਖ ਕਰਦਾ। ਠੀਕ ਹੈ। ਜਿਹੜੇ ਗਟਰ ਦੇ ਢੱਕਣ ਆਲੇ ਦੁਆਲੇ ਸਾਰੇ ਚੋਰੀ ਹੋ ਚੁੱਕੇ ਆ?
ਹਾਂ, ਤਕਰੀਬਨ ਦੋ ਤਰ੍ਹਾਂ ਦੇ ਹੋਣੇ ਆ।
ਨਸ਼ਿਆਂ ਨੇ ਚੋਰੀ ਕਰਤੇ ਸਾਰੇ ਨਸ਼ੇ ਨੇ।
ਪਤਾ ਨਹੀਂ ਕੌਣ ਕਰਦਾ। ਤੁਹਾਨੂੰ ਦੱਸਿਆ, ਅਸੀਂ ਤਾਂ ਉੱਥੋਂ ਅੰਦਰ ਆ ਗਏ ਸੀ, ਹੁਣ ਸ਼ਾਮ ਨੂੰ ਨਿਕਲਣਾ ਇੱਥੋਂ।
ਹੂੰ ਨਹੀਂ, ਉਧਰ ਫਿਰ ਕੋਈ ਨਾ ਕੋਈ ਚੌਂਕੀਦਾਰ ਤਾਂ ਹੋਊਗਾ ਜਿਹਦੀ ਡਿਊਟੀ ਹੋਊਗੀ, ਦੇਖ ਰੇਖ ਕਰਦਾ ਹੋਊ ਉਧਰ।
ਚੌਂਕੀਦਾਰ ਕੋਈ ਨਹੀਂ ਸਰਕਾਰ ਨੇ ਦਿੱਤਾ ਜੀ, ਕੋਈ ਗਲਾਸਪੁਰ ਨਹੀਂ ਫਾਲਤੂ ਦਿੱਤੇ ਹੋਏ, ਜਿਹੜੇ ਚਲੇ ਗਏ ਰਿਟਾਇਰ ਹੋ ਗਏ, ਕੋਈ ਨਹੀਂ ਆਇਆ ਉਹਨਾਂ ਦੀ ਜਗ੍ਹਾ ਤੇ।
ਨਾ ਚੌਂਕੀ, ਰਾਤ ਨੂੰ ਕੋਈ ਚੌਂਕੀਦਾਰ ਨਹੀਂ ਹੁੰਦਾ ਉਰੇ?
ਕੋਈ ਨਹੀਂ, ਕੋਈ ਨਹੀਂ ਹੈਗਾ ਜੀ।
ਸਿਰਫ ਕਲਾਸਪੁਰ ਹੁੰਦਾ ਇੱਕ ਉੱਧਰ, ਦੋ ਅਸੀਂ ਇੱਧਰ, ਤਿੰਨ ਜਣੇ ਹੁੰਦੇ ਹਾਂ ਪੂਰੇ ਹਸਪਤਾਲ 'ਚ ਜੀ।
ਉਧਰ ਪੁਰਾਣੀ ਬਿਲਡਿੰਗ ਜੋ।
ਸਾਨੂੰ ਤਾਂ ਆਪਣੀ ਸੇਫਟੀ ਦੀ ਹੁੰਦੀ ਹੈ ਵੀ ਅਸੀਂ ਆਪਣਾ ਸੇਫ ਰਹੀਏ।
ਸਮਰਾਲਾ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ, Punjabi Link.